ਰਾਮਬਾਗ ਸਾਹਮਣੇ ਨਿੱਜੀ ਕੰਪਨੀ ਦੀ ਬੱਸ ਨੇ ਸਕੂਟਰੀ ਸਵਾਰ ਨੂੰ ਟੱਕਰ ਮਾਰੀ। ਸੋ ਬੱਸ ਦੀ ਤੇਜ਼ ਰਫ਼ਤਾਰ ਹੋਣ ਕਰਕੇ ਵਾਪਰਿਆ ਹਾਦਸਾ। ਸਕੂਟਰੀ ਸਵਾਰ ਪੈਟਰੋਲ ਪੰਪ ਤੋਂ ਤੇਲ ਭਰਵਾ ਕੇ ਵਾਪਸ ਆ ਰਿਹਾ ਸੀ। ਸਕੂਟਰੀ ਸਵਾਰ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸਕੂਟਰੀ ਸਵਾਰ ਨੂੰ ਬਠਿੰਡਾ ਦੇ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਸੋ ਕਰੀਬ ਇੱਕ ਮਹੀਨਾ ਪਹਿਲਾਂ ਵੀ ਪਿੰਡ ਆਕਲੀਏ ਵੀ ਦੀਪ ਬੱਸ ਨੇ ਕੀਤਾ ਸੀ ਐਕਸੀਡੈਂਟ। ਸੋ Jaito ਦੇ ਵਿੱਚ ਚੜ੍ਹਦੀ ਸਵੇਰ ਵਾਪਰਿਆ ਸੜਕ ਹਾਦਸਾ। ਨਿੱਜੀ ਕੰਪਨੀ ਦੀ ਬੱਸ ਨੇ ਸਕੂਟਰੀ ਸਵਾਰ ਨੂੰ ਟੱਕਰ ਮਾਰੀ, ਜਿੱਥੇ ਕਿ ਬੱਸ ਦੀ ਤੇਜ਼ ਰਫ਼ਤਾਰ ਹੋਣ ਕਰਕੇ ਇਹ ਹਾਦਸਾ ਵਾਪਰਿਆ। ਸਕੂਟਰੀ ਸਵਾਰ ਪੈਟਰੋਲ ਪੰਪ ਤੋਂ ਤੇਲ ਭਰਵਾ ਕੇ ਵਾਪਸ ਆ ਰਿਹਾ ਸੀ ਜਦੋਂ ਇਹ ਹਾਦਸਾ ਵਾਪਰਿਆ ਤੇ ਉਸ ਦੀ ਹਾਲਤ ਫਿਲਹਾਲ ਗੰਭੀਰ ਦੱਸੀ ਜਾ ਰਹੀ ਹੈ।
ਇਧਰੋਂ ਪੂਰੀ ਰਫ਼ਤਾਰ ਤੇ ਆ ਰਹੀ ਸੀਗੀ ਤੇ ਆਪਣਾ ਪੈਟਰੋਲ ਪੰਪ ਤੋਂ ਕੋਈ ਡੀਜ਼ਲ ਭਰਾ ਕੇ ਸਕੂਟਰੀ ਤੇ ਆ ਰਿਹਾ ਸੀ। ਇੱਧਰ Jaito ਪਿੰਡ ਦਾ ਸ਼ਹਿਰ ਦੇ ਵਿੱਚ ਵੀ ਬੰਦਾ ਹੈਗਾ ਤੇ ਇਹ ਬੱਸ ਵਾਲੇ ਨੇ ਬਿਨਾਂ ਕੋਈ ਵੇਖੇ ਕੀਤੇ ਉਹ ਬੱਸ ਇੱਕਦਮ ਪੂਰੀ ਤੇਜ਼ ਲੈ ਕੇ ਆ ਰਿਹਾ ਸੀ। ਹਾਲਾਂਕਿ ਉਹਨਾਂ ਨੂੰ ਇਹ ਚਾਹੀਦਾ ਕਿ ਵੀ ਜਦੋਂ ਜਿੱਥੇ ਆਬਾਦੀ ਸ਼ੁਰੂ ਹੋ ਜਾਂਦੀ ਹੈ ਉਦੋਂ ਬੱਸਾਂ ਨੂੰ ਕੰਟਰੋਲ 'ਚ ਕਰਨਾ ਚਾਹੀਦਾ, ਸਪੀਡ ਉਹਦੀ ਘਟਾਉਣੀ ਚਾਹੀਦੀ ਆ। ਬਾਕੀ ਹੁਣ ਜਿਹੜਾ ਟਾਈਮ ਆ ਇਹ ਵੀ ਹੁਣ ਸਕੂਲ ਬੱਚੇ ਆ ਜਿਹੜੇ ਉਹਨਾਂ ਦੇ ਵੀ ਸਕੂਲ ਜਾਣ ਦਾ ਟਾਈਮ ਆ, ਵੈਸੇ ਹੀ ਇਸ ਵੇਲੇ ਤਾਂ ਘੱਟੋ ਘੱਟ ਉਹਨਾਂ ਨੂੰ ਰਫ਼ਤਾਰ ਆ ਜਿਹੜੀ ਘੱਟ ਕਰਨੀ ਚਾਹੀਦੀ ਹੈ, ਪਰ ਕੋਈ ਰਫ਼ਤਾਰ ਨਹੀਂ ਘੱਟਦੀ, ਤੇਜ਼ ਰਫ਼ਤਾਰ ਬੱਸ ਲਿਆ ਕੇ ਵਿੱਚ ਠੋਕੀ।
ਇਹ ਦੀਪ ਬੱਸ
ਬੱਸ ਜੀ ਪਿੱਛੇ ਜਿਹਨਾਂ ਪਾਵਰ ਹੈ, ਇਹਨਾਂ ਦੇ ਕੋਲੇ ਪਾਵਰ ਹੈਗੀ ਹੈ, ਪਤਾ ਵੀ ਕੋਈ ਖਤਰਾ ਤਾਂ ਹੈ ਨਹੀਂ, ਕੀੜੇ ਮਕੌੜੇ ਲੋਕਾਂ ਨੂੰ ਸਮਝਿਆਗਾ ਤੇ ਮਾਰੀ ਜਾਂਦੇ ਹੈਗਾ, ਇਸ ਕਰਕੇ ਕੋਈ ਇਹਨਾਂ ਨੂੰ ਡਰ ਤਾਂ ਹੈ ਹੀ ਨਹੀਂਗਾ। ਕੁਛ ਹੁੰਦਾ ਵੀ ਨਹੀਂ, ਕਿਸੇ ਨੂੰ ਕੋਈ ਸਜ਼ਾ ਨਹੀਂ ਹੁੰਦੀ। ਕਿਸੇ ਨੂੰ ਦੀਪ ਬੱਸ ਵਾਲੇ ਦੇ ਜਿੰਨੇ ਡਰਾਈਵਰ ਆ ਡੇਲੀ ਐਕਸੀਡੈਂਟ ਕਰਦੇ, ਕਿਸੇ ਨੂੰ ਕੋਈ ਸਜ਼ਾ ਹੋਈ ਦੇਖੀ ਆ? ਕੋਈ ਨਹੀਂ। ਕੋਈ ਬਸ ਪੈਸਾ ਹੈਗਾ, ਉਹਨਾਂ ਪੈਸਿਆਂ ਦੇ ਜ਼ੋਰ ਤੇ ਆਦਾ ਚਲਾਈ ਜਾਂਦੇ ਆ ਕੰਮ।
ਇਸ ਤੋਂ ਪਹਿਲਾਂ
ਹੁਣ ਤਾਂ ਲੋਕਾਂ ਨੇ ਇਹ ਵੀ ਗੱਲ ਕੀਤੀ ਵੀ ਬੱਸ ਭੰਨ ਦਿਓ, ਪਰ ਠੀਕ ਆ ਵੀ ਇੱਥੋਂ ਦੇ ਲੋਕ ਆ ਜਿਹੜੇ ਵਿਛੰਦੇ ਆ ਉਹ ਥੋੜੇ ਜਿਹੇ ਸਿਆਣੇ ਆ ਵੀ ਆਪਾਂ ਬੱਸਾਂ ਨਹੀਂ ਭੰਨਣੀਆਂ, ਆਪਾਂ ਕੋਈ ਨੁਕਸਾਨ ਨਹੀਂ ਕਰਨਾਗਾ, ਇਸ ਕਰਕੇ ਥੋੜੇ ਬਚਦਾ ਨਹੀਂ। ਤੜਕੇ ਤੜਕੇ ਹਜੇ ਦਿਨ ਚੜ੍ਹੇ ਤੇ ਬੰਦਾ ਮਾਰ ਕੇ ਉਹਨੇ ਪਹਿਲਾਂ ਹੀ ਸੱਟਤਾ, ਕੋਈ ਇਹ ਗੱਲ ਚੰਗੀ ਹੈ?
ਬਿਲਕੁਲ ਜਿਹੜਾ ਐਕਸੀਡੈਂਟ ਹੋਇਆ
ਕੋਈ ਹਾਲਤ ਗੰਭੀਰ ਹੈ ਜੀ, ਬਠਿੰਡੇ ਲੈ ਕੇ ਗਏ ਵੇ ਆ।
ਜੀ, ਇੱਕ ਜਣੇ ਸੀ ਕਿ ਦੋ ਜਣੇ ਜੀ?
ਇੱਕ ਹੀ ਸੀਗਾ ਜੀ।
ਇਹ ਸਾਹਮਣੇ ਇਹ ਤੇਲ ਪਵਾ ਕੇ ਨਿਕਲਿਆ ਜੀ ਬਜ਼ੁਰਗ ਜੀ, ਤੇ ਇੱਕੋ ਦਮ ਮਗਰ ਨਹੀਂ ਦੇਖਿਆ ਇਹਨਾਂ ਨੇ ਜੀ, ਤੇ ਇੱਕੋ ਦਮ ਇੱਧਰ ਨੂੰ ਸਕੂਟਰੀ ਮੋੜਤੀ ਹੈਗੀ, ਸਕੂਟਰੀ ਸੰਭਲੀ ਨਹੀਂ ਗਈ।
ਹਾਂਜੀ,
ਬੱਸ ਬਹੁਤ ਜ਼ਿਆਦਾ ਸਪੀਡ ਤੇ ਆ ਰਹੀ ਸੀਗੀ ਤੇ ਇਹਨਾਂ ਦੇ ਜਾ ਕੇ ਵੱਜਿਆ ਵਿੱਚ ਜੀ।
ਕਿੰਨੇ ਜਣੇ ਸੀ? ਇੱਕ ਜਣੇ ਸੀ ਕਿ ਦੋ ਜਣੇ ਸੀ ਜੀ?
ਇੱਕ ਜਣਾ ਹੀ ਸੀ ਜੀ।
ਕਿਸ ਦੀ ਹਾਲਤ
ਐਕਸੀਡੈਂਟ ਹੋਇਆ ਜੀ, ਰੋਡ ਐਕਸੀਡੈਂਟ ਕੋਈ ਹੁਣੇ ਆਏ ਆ, ਸਾਨੂੰ ਇਨਫੋਰਮੇਸ਼ਨ ਹੁਣੇ ਮਿਲੀ ਸੀ ਜੀ।
ਜੀ? ਕੋਈ ਪਤਾ ਲੱਗਿਆ ਵੀ ਕਿਸ ਤਰ੍ਹਾਂ ਗੰਭੀਰ ਜ਼ਖਮੀ ਹੈ ਜਾਂ ਕੋਈ ਡੈਥ?
ਵਹੀਕਲ ਬਠਿੰਡੇ ਲੈ ਗਏ ਕੇਰਾਂ ਨੂੰ ਚੱਕ ਕੇ ਜੀ। ਹਾਂਜੀ ਹਾਂਜੀ, ਕੱਲਾ ਹੀ ਸੀਗਾ ਜੀ, ਕੱਲਾ ਹੀ ਸੀਗਾ ਸਕੂਟਰੀ ਤੇ।
ਕਿੰਨੇ ਜਣੇ ਸੀ, ਕੋਈ ਪਤਾ ਲੱਗਿਆ ਜੀ? ਇਕੱਲਾ ਹੀ। ਐਕਸੀਡੈਂਟ ਹੋਣ ਦਾ ਕੋਈ ਕਾਰਨ ਪਤਾ ਲੱਗਿਆ?
ਤੇ ਪੈਟਰੋਲ ਪੰਪ ਤੋਂ ਇਧਰੋਂ ਤੇਲ ਪਵਾ ਕੇ ਨਿਕਲਿਆ, ਉਧਰੋਂ ਬੱਸ ਆਉਂਦੀ ਸੀਗੀ ਜੀ, ਤੇ ਉਹ ਕਿਤੇ ਸਕੂਟਰੀ ਵਾਲਾ ਚੜਾਈ ਤੇ ਬੱਸ ਵਾਲੇ ਤੋਂ ਨਹੀਂ ਕਾਬੂ ਆਈ ਜੀ।
ਹਾਂਜੀ ਜੀ, ਬੱਸ ਤੇ ਸੀ।
ਤੇਜ਼ ਸੀਗੀ ਬੱਸ ਵੀ, ਤੇਜ਼ ਸੀ ਕਹਿੰਦੇ।